ਦੋਸਾਂਝਾਵਾਲੇ ਦੇ ਵੈਨਕੂਵਰ ਦੇ ਕੰਸਰਟ ਤੋਂ ਬਾਅਦ ਇੱਕ ਵਾਰ ਫਿਰ ਤੋਂ ਇਤਿਹਾਸ ਰਚ ਦਿੱਤਾ। ਪੂਰੀ ਦੁਨੀਆ ਦੋਸਾਂਝਾਵਾਲੇ ਦਾ ਨਾਮ ਜਪਣ ਲੱਗ ਪਈ ਹੈ। ਇਸ ਵਿਚਕਾਰ Rana Ranbir ਨੇ ਵੀ ਬੜੀ ਸੋਹਣੀ ਤੇ ਇਮੋਸ਼ਨਲ ਪੋਸਟ ਸਾਂਝੀ ਕੀਤੀ ਹੈ ਤੇ ਮੈਨੂੰ ਵੀ ਸ਼ੌਕ ਜਿਹਾ ਲੱਗ ਗਿਆ ਕਿ Rana Ranbir ਅਜਿਹੀਆਂ ਗੱਲਾਂ ਕਿਉਂ ਕਰ ਰਿਹਾ। ਦਰਅਸਲ Rana Ranbir ਨੇ ਲਿਖਿਆ ਕਿ ਹੁਣ ਮੈਨੂੰ ਪਤਾ ਲੱਗਿਆ ਕਿ ਦੋਸਾਂਝਾਂ ਵਾਲੇ ਦਿਲਜੀਤ ਦੀ ਰਾਸ਼ੀ, ਜਾਤ ਤੇ ਧਰਮ ਕੀ ਹੈ। ਦਿਲਜੀਤ ਦੀ ਰਾਸ਼ੀ ਸਟੇਜ ਹੈ, ਜਾਤ ਕਲਾਕਾਰੀ ਹੈ ਤੇ ਧਰਮ ਉਸ ਦਾ ਮੁਹੱਬਤ ਹੈ। ਉਹ ਆਖਦਾ ਹੈ ਕਿ ਮੈਂ ਸੌ ਤੋਂ ਜ਼ੀਰੋ ਵੱਲ ਜਾ ਰਿਹਾ। ਇਹ ਜੋ ਆਪਣੀ ਯਾਤਰਾ ਬਾਰੇ ਉਸਨੇ ਕਿਹਾ, ਇਸ ਦੇ ਅਰਥ ਬਹੁਤ ਗਹਿਰੇ ਨੇ। ਇਹ ਹੈ ਮੁਹੱਬਤ 'ਚ ਮੁਹੱਬਤ ਹੋਏ, ਇਹ ਹੈ ਮੁਹੱਬਤ 'ਚ ਮੁਹੱਬਤ ਹੋਏ ਦੀ ਪ੍ਰਾਪਤੀ। ਉਹ ਸਾਨੂੰ ਸਭ ਨੂੰ ਆਕਾਸ਼ 'ਚ ਖੜੇ ਹੋਣ ਦਾ ਅਹਿਸਾਸ ਕਰਵਾ ਕੇ ਆਪ ਧਰਤੀ ਉੱਤੇ ਮਸਤੀ ਦਾ ਨਾਚ ਕਰ ਰਿਹਾ। ਐਂਟਰਟੇਨਮੈਂਟ ਦੀ ਦੁਨੀਆ 'ਚ ਜੋ ਉਸਨੇ ਸਤਾਈ ਅਪ੍ਰੈਲ ਨੂੰ B C ਦੇ ਸਟੇਡੀਅਮ ਦੇ ਵਿੱਚ ਕਰਕੇ ਦਿਖਾਇਆ, ਇਤਿਹਾਸ ਰਚਿਆ, ਉਸ ਦੇ ਲਈ ਸਮੁੱਚੇ ਕਲਾ ਪ੍ਰੇਮੀਆਂ ਤੇ ਪੰਜਾਬੀਆਂ ਨੂੰ ਬਹੁਤ ਵਧਾਈ। ਇਹ ਇਤਿਹਾਸ ਉਸਨੇ ਆਪਣੀ ਲਗਨ ਦੇ ਨਾਲ, ਜਿੱਦ ਨਾਲ ਅਤੇ ਕਲਾ ਦੇ ਸਿਰ ਦੇ ਉੱਤੇ ਸਿਰਜਿਆ। ਇੰਨੀ ਗਿਣਤੀ ਸਰੋਤਿਆਂ ਦਰਸ਼ਕਾਂ ਦੀ ਪਹਿਲੀ ਵਾਰ ਮੈਂ ਵੇਖੀ ਆ। ਉਹ ਜਾਦੂ ਕਰਦਾ ਹੈ, ਉਹ ਦਰਸ਼ਕਾਂ ਦੀਆਂ ਅੱਖਾਂ, ਕੰਨਾਂ ਤੇ ਦਿਮਾਗ ਨੂੰ ਆਪਣੇ ਕੰਟਰੋਲ 'ਚ ਕਰ ਲੈਂਦਾ ਹੈ। ਉਹਦੇ ਸਿਰ 'ਚ ਬਾਦਸ਼ਾਹੀ ਹੈ, ਉਸਦੇ ਪੈਰਾਂ 'ਚ ਫਕੀਰੀ ਹੈ, ਉਹਦੇ ਲਹੂ 'ਚ ਹੌਸਲਾ। ਅਸੀਂ ਉਸ ਉੱਤੇ ਜਿੰਨਾ ਫਖਰ ਕਰੀਏ ਘੱਟ ਹੈ। ਬਹੁਤ ਪਿਆਰ ਦੋਸਾਂਝਾਂ ਵਾਲੇ ਨੂੰ ਤੇ ਸ਼ਾਬਾਸ਼ ਏ ਉਸ ਦੀ ਟੀਮ ਦੇ ਹਰ ਮੈਂਬਰ ਨੂੰ। ਬਹੁਤ ਮੁਹੱਬਤ, ਲੱਖਾਂ ਦੁਆਵਾਂ, ਉਮਰ ਵਡੇਰੀ ਹੋਵੇ, ਦਿਨ ਮਤਵਾਲੇ, ਵਕਤ ਹੱਕ ਦਾ, ਰਾਤ ਚੰਗੇਰੀ ਹੋਵੇ। ਬਾ ਕਮਾਲ ਲਿਖਿਆ ਆ Rana Ranbir ਨੇ ਵੀ ਦਿਲਜੀਤ ਦੇ ਬਾਰੇ। ਲਿਖੇ ਵੀ ਕਿਉਂ ਨਾ, ਕਿਉਂਕਿ ਵਾਕਈ ਜਾਦੂਗਰ ਹੈ ਔਰ ਸਟੇਜ ਤੇ ਇਦਾਂ ਲੱਗਦਾ ਹੈ ਕਿ ਉਸ ਦੀ ਜਾਈ ਹੋਈ ਹੈ, ਜਿਸ ਦੇ ਉੱਤੇ ਚੜ੍ਹਦਿਆਂ ਹੀ ਉਹ ਬਾਕੀ ਸਾਰਿਆਂ ਨੂੰ ਮੰਤਰ ਮੁਗਧ ਕਰ ਦਿੰਦਾ ਹੈ।